ਅਚਾਨਕ ਇੱਕ ਸਵਾਲ ਖੜਾ ਹੋਣ ਲੱਗ ਗਿਆ ਕਿ ਕੀ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੇ ਵਿੱਚ ਗੱਠਜੋੜ ਹੋ ਗਿਆ? ਲੋਕ ਸਭਾ ਪੱਧਰ ਦੇ ਉੱਤੇ ਗੱਲ ਨਹੀਂ ਕਰ ਰਹੇ, ਵਿਧਾਨ ਸਭਾ ਪੱਧਰ ਤੇ ਗੱਲ ਕਰ ਰਹੇ। ਲੋਕ ਸਭਾ ਪੱਧਰ ਦੇ ਉੱਤੇ ਜਦੋਂ ਇਲੈਕਸ਼ਨਸ ਹੋਈਆਂ ਸੀ, ਉਦੋਂ ਤਾਂ INDIA ਗੱਠਜੋੜ ਚੱਲ ਰਿਹਾ ਸੀ। ਉਸ ਆਧਾਰ ਦੇ ਉੱਤੇ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਰਿਹਾ। ਹਾਲਾਂਕਿ ਪੰਜਾਬ ਵਰਗੀਆਂ ਕੁਝ ਸਟੇਟਸ ਇੱਦਾਂ ਦੀਆਂ, ਕੁਝ ਸੂਬੇ ਇੱਦਾਂ ਦੇ ਸੀਗੇ ਜਿਨ੍ਹਾਂ ਨੇ ਉਸ ਗੱਠਜੋੜ ਨੂੰ ਐਕਸੈਪਟ ਨਹੀਂ ਸੀ ਕੀਤਾ, ਪਰ ਹੁਣ ਚਰਚਾ ਦੁਬਾਰਾ ਛਿੜ ਗਈ ਹੈ ਔਰ ਸੂਬਾ ਪੱਧਰ ਦੇ ਉੱਤੇ ਛਿੜ ਗਈ ਹੈ। ਕੀ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਗੱਠਜੋੜ ਹੋਵੇਗਾ? ਕੀ ਇਹ ਚਰਚਾ ਚੱਲ ਰਹੀ ਹੈ? ਦਰਅਸਲ ਹਰਿਆਣੇ ਦੇ ਵਿੱਚ ਵਿਧਾਨ ਸਭਾ ਇਲੈਕਸ਼ਨਸ ਦਾ ਦੌਰ ਹੈ। 5 ਤਰੀਕ ਨੂੰ ਵੋਟਾਂ ਪੈ ਜਾਣਗੀਆਂ, 8 ਤਰੀਕ ਨੂੰ ਨਤੀਜੇ ਵੀ ਆ ਜਾਣਗੇ। ਹੁਣ ਚਰਚਾ ਇਹ ਛਿੜੀ ਹੋਈ ਹੈ ਕਿ ਆਮ ਆਦਮੀ ਪਾਰਟੀ ਅਤੇ ਕਾਂਗਰਸ ਉੱਥੇ ਰਲ ਕੇ ਚੋਣ ਲੜਨ ਲਈ ਤਿਆਰ ਬਰ ਤਿਆਰ ਹੈ। ਹਰਿਆਣੇ ਦੇ ਵਿੱਚ ਤਾਂ ਲੋਕ ਸਭਾ ਇਲੈਕਸ਼ਨਸ ਵੇਲੇ ਵੀ INDIA ਗੱਠਜੋੜ ਅਧੀਨ ਦੋਵੇਂ ਪਾਰਟੀਆਂ ਰਲ ਕੇ ਚੋਣ ਲੜ ਹਟੀਆਂ ਨੇ, ਪਰ ਹੁਣ ਚਰਚਾ ਹੈ ਕਿ ਵਿਧਾਨ ਸਭਾ ਇਲੈਕਸ਼ਨਸ ਵਿੱਚ ਵੀ ਇਸੇ ਤਰ੍ਹਾਂ ਹੋ ਸਕਦਾ ਹੈ। ਹੁਣ ਇਸ ਮਾਮਲੇ ਨੂੰ ਲੈ ਕੇ ਆਮ ਆਦਮੀ ਪਾਰਟੀ ਦੇ ਕਈ ਸੀਨੀਅਰ ਲੀਡਰ, ਜਿਨ੍ਹਾਂ ਦੇ ਵਿੱਚ ਸੰਜੇ ਸਿੰਘ ਵੀ ਸ਼ਾਮਿਲ ਨੇ, ਉਹ ਇਸ ਗੱਲ ਤੋਂ ਇਨਕਾਰ ਨਹੀਂ ਕਰ ਰਹੇ। ਹਾਲਾਂਕਿ ਕਹਿੰਦੇ ਕਿ ਜੇ ਇਸ ਤਰ੍ਹਾਂ ਹੁੰਦਾ ਤਾਂ ਚੰਗੀ ਗੱਲ ਹੈ, ਸਵਾਗਤ ਕਰਨਾ ਚਾਹੀਦਾ ਹੈ, ਪਰ ਉਹ ਕਹਿੰਦੇ ਕਿ ਅਜੇ ਤੱਕ ਕੁਝ ਕਿਹਾ ਨਹੀਂ ਜਾ ਸਕਦਾ। ਸੂਤਰ ਵੀ ਕਹਿੰਦੇ ਨੇ ਕਿ ਅਜੇ ਤੱਕ ਸਿਰਫ ਗੱਲਾਂ ਚੱਲਦੀਆਂ ਪਈਆਂ, ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਇਹ ਗੱਲ ਕਿਤੇ ਪਹੁੰਚੀ ਨਹੀਂ ਹੈ। ਇਸ ਗੱਲ ਬਾਰੇ ਵੀ ਸਾਫ਼ ਤੌਰ ਦੇ ਉੱਤੇ ਸਪਸ਼ਟੀਕਰਨ ਦੇ ਦਿੱਤਾ ਗਿਆ। ਰਾਹੁਲ ਗਾਂਧੀ ਨੂੰ ਵੀ ਕਹਿੰਦੇ ਇਸ ਚੀਜ਼ ਦੇ ਉੱਤੇ ਕੋਈ ਇਤਰਾਜ਼ ਨਹੀਂ ਹੈ। ਰਾਹੁਲ ਗਾਂਧੀ ਵੀ ਇਸ ਚੀਜ਼ ਦਾ ਸਵਾਗਤ ਕਰ ਸਕਦੇ ਨੇ ਜੇ ਇਦਾਂ ਹੁੰਦਾ ਹੈ। ਇਹ ਤੱਥ ਜਿਹੜੇ ਨੇ ਉਹ ਸਾਹਮਣੇ ਆਏ ਨੇ ਸੂਤਰਾਂ ਮੁਤਾਬਕ। ਹੁਣ ਸਵਾਲ ਇਹ ਹੈ ਕਿ CM Bhagwant Mann ਲੰਘੇ ਕੱਲ ਜਦੋਂ ਮਨਪ੍ਰੀਤ ਇਆਲੀ ਦੀ ਸਿਫਤ ਕਰਦੇ ਆ, ਮਨਪ੍ਰੀਤ ਇਆਲੀ ਦੇ ਕੰਮ ਦੀ, ਕੰਸਟਰਕਸ਼ਨ ਦੀ ਜਾਂ ਕੋਲੋਨਾਈਜ਼ਿੰਗ ਦੀ ਸਿਫਤ ਕਰਦੇ ਆ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ, ਤਾਂ ਉਸ ਵੇਲੇ ਇੱਕ ਇਸ਼ਾਰਾ ਦੂਜੇ ਬੈਂਚ ਵੱਲ ਵੀ ਕਰਦੇ ਆ ਤੇ ਉਹ ਦੂਜਾ ਬੈਂਚ ਹੋਰ ਕੋਈ ਨਹੀਂ ਸਗੋਂ ਕਾਂਗਰਸ ਪਾਰਟੀ ਦਾ ਬੈਂਚ ਸੀ, ਜਦੋਂ ਅਚਾਨਕ ਹਾਸਾ ਛਿੜ ਗਿਆ। ਹੁਣ ਇਹੋ ਜਿਹੀ ਸਥਿਤੀ ਦੇ ਵਿੱਚ ਜਦੋਂ CM Bhagwant Mann Congress party ਨੂੰ ਜਾਂ ਕਾਂਗਰਸ ਪਾਰਟੀ ਜਿਹੜੇ ਆਗੂ ਨੇ, MLAs ਨੇ, ਜਾਂ ਫਿਰ ਜਿਵੇਂ ਲੀਡਰ ਆਪੋਜੀਸ਼ਨ ਪ੍ਰਤਾਪ ਸਿੰਘ ਬਾਜਵਾ ਨਾਲ ਆਏ ਦਿਨ CM Bhagwant Mann ਦੀ ਖੜਕਦੀ ਰਹਿੰਦੀ ਹੈ, ਇਹੋ ਜਿਹੀ ਸਿਚੁਏਸ਼ਨ ਦੇ ਵਿੱਚ CM Bhagwant Mann ਜਿਹੜੇ ਹਰਿਆਣੇ ਵਿੱਚ ਜਾ ਕੇ ਲਗਾਤਾਰ ਪ੍ਰਚਾਰ ਕਰ ਰਹੇ ਆ ਆਮ ਆਦਮੀ ਪਾਰਟੀ ਦਾ, ਕੀ ਉਹ ਕਾਂਗਰਸ ਦੇ ਨਾਲ ਤਾਲਮੇਲ ਬਿਠਾ ਸਕਣਗੇ? ਹੁਣ ਜਦੋਂ ਇੱਕ ਸੂਬੇ ਦੇ ਵਿੱਚ ਵਿਧਾਨ ਸਭਾ ਇਲੈਕਸ਼ਨਸ ਨੇ ਤਾਂ ਸਾਰੇ ਸੂਬੇ ਰਲ ਕੇ ਉਧਰ ਵੱਲ ਨੂੰ ਨਿਗਾਹ ਤਾਂ ਰੱਖਦੇ ਹੀ ਹੈ, ਤਾਂ ਕੀ ਪੰਜਾਬ ਦੀ ਕਾਂਗਰਸ ਇਸ ਚੀਜ਼ ਨੂੰ ਐਕਸੈਪਟ ਕਰੇਗੀ ਕਿ ਹਰਿਆਣੇ ਦੇ ਵਿੱਚ ਇਹ ਗੱਠਜੋੜ ਹੋ ਰਿਹਾ ਆ? ਜਾਂ CM Bhagwant Mann ਜੇ ਹਰਿਆਣੇ 'ਚ ਪ੍ਰਚਾਰ ਕਰ ਰਹੇ ਹੋਣਗੇ ਤਾਂ ਕੀ CM Bhagwant Mann Congress ਦੇ ਹੱਕ ਦੇ ਵਿੱਚ ਗੱਲ ਕਰਨਗੇ? ਸਵਾਲ ਤਾਂ ਬੇਸ਼ੱਕ ਖੜਦਾ ਹੈ, ਪਰ ਇਹਦੇ ਜਵਾਬ ਦੇ ਇਵਜ਼ ਦੇ ਵਿੱਚ ਜੇ ਕਾਂਗਰਸ ਪਾਰਟੀ ਦੇ ਲੀਡਰਾਂ ਦੀ ਗੱਲ ਕਰੀਏ, ਜਦੋਂ ਚੰਡੀਗੜ੍ਹ ਦੇ ਵਿੱਚ ਇਲੈਕਸ਼ਨ ਸੀ ਮੇਅਰ ਦੀ ਜਾਂ ਫਿਰ ਜਦੋਂ ਲੋਕ ਸਭਾ ਇਲੈਕਸ਼ਨ ਸੀ, ਉਸ ਵੇਲੇ ਸੀਨੀਅਰ ਲੀਡਰਾਂ ਦੇ ਵਿੱਚੋਂ ਜਿਹੜੇ PPCC ਪ੍ਰਧਾਨ ਵੀ ਹੈ ਰਾਜਾ ਵੜਿੰਗ, ਉਹਨਾਂ ਦੀ ਗੱਲ ਕਰ ਲਈਏ, ਉਹਨਾਂ ਨੇ ਵੀ ਇਹ ਗੱਲ ਕਹਿਤੀ ਸੀ ਕਿ ਬਾਕੀ ਸੂਬਿਆਂ ਦਾ ਬਾਕੀ ਸੂਬੇ ਦੇਖਣ, ਬਾਕੀ ਸੂਬੇ ਦੇ ਪਾਰਟੀ ਪ੍ਰਧਾਨ ਦੇਖਣ ਜਾਂ ਉੱਥੋਂ ਦੇ ਲੀਡਰ, ਉੱਥੇ ਦੇ ਆਗੂ ਦੇਖਣ, ਪੰਜਾਬ ਦੇ ਹਾਲਾਤ ਬਾਕੀ ਸੂਬਿਆਂ ਨਾਲੋਂ ਵੱਖਰੇ ਨੇ। ਜਿਸ ਤੋਂ ਇਹ ਸਾਫ਼ ਕਲੀਅਰ ਕਰਤਾ ਸੀ ਕਿ ਬਾਕੀ ਜਿੱਥੇ ਜੋ ਮਰਜ਼ੀ ਹੁੰਦਾ ਰਵੇ, ਅਸੀਂ ਜੋ ਕਰਨਾ ਅਸੀਂ ਉਹੀ ਕਰਾਂਗੇ। ਹੁਣ ਹਰਿਆਣੇ ਵਾਲੀ ਸਿਚੁਏਸ਼ਨ ਵਿੱਚ ਵੀ ਉਹੀ ਕੁਝ ਹੋਏਗਾ ਜਾਂ ਪੰਜਾਬ ਦੇ ਹਾਲਾਤ ਵੀ ਹਰਿਆਣੇ ਦੀ ਤਰਜ਼ ਦੇ ਉੱਤੇ ਬਦਲ ਸਕਦੇ ਆ, ਇਹ ਆਉਂਦਾ ਸਮਾਂ ਦੇਖਣ ਵਾਲੀ ਗੱਲ ਹੋਵੇਗੀ। ਵਿਧਾਨ ਸਭਾ ਇਲੈਕਸ਼ਨਸ ਹਰਿਆਣੇ ਦੀਆਂ ਵੀ ਹੋਣ ਵਾਲੀਆਂ ਨੇ, ਉੱਥੇ ਕੀ ਬਣਦਾ ਹੈ ਉਹ ਵੀ ਆਪਣੇ ਆਪ ਦੇ ਵਿੱਚ ਇੱਕ ਇੰਪੋਰਟੈਂਟ ਟੌਪਿਕ ਹੈ, ਕਿਉਂਕਿ ਲੋਕ ਜਿਹੜੇ ਨੇ ਉੱਧਰ ਵੀ aamaadmiparty ਵੱਲ ਝੁਕਾਅ ਰੱਖਣਾ ਸ਼ੁਰੂ ਕਰ ਗਏ ਨੇ। ਜੋ ਵੀ ਹੋਏਗਾ ਆਉਂਦੇ ਸਮੇਂ ਨੂੰ ਦੱਸਦੇ ਰਵਾਂਗੇ। ਬਣੇ ਰਹੋ oneindiapunjabi ਤੇ।